ਬੀਤੇ ਦਿਨੀ CBI ਵੱਲੋਂ DIG ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਸੀ। ਉਸ ਦੇ ਨਾਲ ਉਹਨਾਂ ਦਾ ਇੱਕ ਸਾਥੀ ਜੋ ਕਿ ਕ੍ਰਿਸ਼ਾਨੂ ਸ਼ਾਰਦਾ, ਉਹ ਵੀ ਗ੍ਰਿਫਤਾਰ CBI ਨੇ ਨਾਲ ਦੀ ਨਾਲ ਕੀਤਾ ਸੀ। ਉਹਨਾਂ ਦੇ ਕੋਲੋਂ 21 ਲੱਖ ਰੁਪਇਆ ਕ੍ਰਿਸ਼ਾਨੂ ਕੋਲ ਬਰਾਮਦ ਹੋਇਆ ਸੀ। ਦੂਜੇ ਪਾਸੇ ਜਦੋਂ DIG ਭੁੱਲਰ ਦੇ ਘਰ ਦੀ ਤਲਾਸ਼ੀ ਲਈ ਗਈ ਤਾਂ ਘਰ ਤੋਂ 5 ਤੋਂ 7 ਕਰੋੜ ਰੁਪਇਆ ਬਰਾਮਦ ਹੋਇਆ, ਗਹਿਣੇ ਬਰਾਮਦ ਹੋਏ ਤੇ ਉਸ ਤੋਂ ਬਾਅਦ ਫਿਰ ਉਹਨਾਂ ਦੇ ਫਾਰਮ ਹਾਊਸ ਤੇ CBI ਨੇ ਛਾਪਾ ਮਾਰਿਆ। ਉੱਥੇ ਮਹਿੰਗੀਆਂ ਸ਼ਰਾਬਾਂ ਤੇ ਹੋਰ ਵੀ ਕਾਫੀ ਸਮਾਨ ਜਿਹੜਾ ਬਰਾਮਦ ਹੋਇਆ ਸੀ ਤੇ ਲਗਾਤਾਰ DIG ਭੁੱਲਰ ਦੇ ਜੋ ਲੋਕਰ ਸੀ, ਉਹ ਵੀ ਖੋਲ੍ਹੇ ਜਾ ਰਹੇ ਸੀ ਤੇ ਉਹਨਾਂ ਲੋਕਰਾਂ ਦੇ ਵਿੱਚ ਕਾਫੀ ਪ੍ਰਾਪਰਟੀਆਂ ਦੇ ਡਾਕੂਮੈਂਟ ਮਿਲੇ ਨੇ। ਤੇ ਨਾਲ ਦੀ ਨਾਲ ਇਹ ਵੀ ਗੱਲ ਸਾਹਮਣੇ ਆ ਰਹੀ, ਇੱਕ ਡਾਇਰੀ ਜੋ ਮਿਲੀ ਸੀ, ਉਸ ਦੇ ਵਿੱਚ ਕਿਸ ਕਿਸ ਵਿਅਕਤੀ ਦੇ ਨਾਮ ਨੇ, ਉਸ ਨੂੰ ਲੈ ਕੇ CBI ਲਗਾਤਾਰ ਬਰੀਕੀ ਦੇ ਨਾਲ ਜਾਂਚ ਕਰ ਰਹੀ ਸੀ। ਪਰ ਕਾਫੀ ਲੋਕਾਂ ਦੇ ਮਨਾਂ ਵਿੱਚ ਇਹ ਸਵਾਲ ਸੀ ਕਿ ਮਾਮਲਾ ਇੰਨਾ ਵੱਡਾ ਸੀ, ਪਰ DIG ਭੁੱਲਰ ਤੇ ਨਾਲ ਕ੍ਰਿਸ਼ਾਨੂ ਸ਼ਾਰਦਾ ਦਾ CBI ਨੇ ਰਿਮਾਂਡ ਕਿਉਂ ਨਹੀਂ ਲਿਆ? ਇਹ ਕਾਫੀ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਸੀ। ਪਰ ਹੁਣ ਜਦੋਂ ਸਾਰੇ ਤੱਥ ਵਿਚਾਰੇ ਗਏ, ਸਭ CBI ਨੇ ਖੰਗਾਲਿਆ, ਤਾਂ ਉਸ ਤੋਂ ਬਾਅਦ ਅੱਜ ਕ੍ਰਿਸ਼ਾਨੂ ਸ਼ਾਰਦਾ ਨੂੰ ਚੰਡੀਗੜ੍ਹ CBI ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਇਹ ਦੱਸਿਆ ਜਾ ਰਿਹਾ ਕਿ ਕ੍ਰਿਸ਼ਾਨੂ ਸ਼ਾਰਦਾ ਦਾ 9 ਦਿਨ ਦਾ ਰਿਮਾਂਡ ਮਿਲਿਆ। 9 ਦਿਨ ਦੇ ਰਿਮਾਂਡ ਦੇ ਵਿੱਚ ਹੁਣ ਵੱਡੇ ਖੁਲਾਸੇ ਹੋ ਸਕਦੇ ਨੇ ਕਿ ਆਖਿਰ ਕਿਸ ਕਿਸ ਦੇ ਨਾਲ ਕ੍ਰਿਸ਼ਾਨੂ ਸ਼ਾਰਦਾ ਦਾ ਲਿੰਕ ਹੈ। ਦੂਜੇ ਪਾਸੇ ਇੱਕ ਤੋਂ ਇੱਕ ਕੜੀ ਜੋੜਨ ਦੇ ਵਿੱਚ CBI ਲੱਗੀ ਹੋਈ ਹੈ। ਇਹ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜਿੱਥੇ ਕਿ ਕ੍ਰਿਸ਼ਾਨੂ ਸ਼ਾਰਦਾ ਦੀ ਮੂੰਹ ਤੇ ਰੁਮਾਲ ਬੰਨੇ ਹੋਏ ਦੀ ਤਸਵੀਰ ਸਾਹਮਣੇ ਆਈ ਹੈ। ਤੇ ਉਸ ਤੋਂ ਬਾਅਦ ਇਹ ਵੀ ਦੱਸਦੇ ਨੇ, ਕ੍ਰਿਸ਼ਾਨੂ ਸ਼ਾਰਦਾ ਜੋ ਲਗਾਤਾਰ ਕਈ ਅਫਸਰਾਂ ਦੇ ਨਾਲ ਟੱਚ ਹੈ, ਜਿਸ ਤੋਂ ਬਾਅਦ ਜਾ ਕੇ ਹੁਣ ਵੱਡੇ ਲੀਡਰ ਤੇ ਵੱਡੇ ਜਿਹੜੇ ਅਫਸਰ ਪੁਲਿਸ ਦੇ ਨੇ, ਉਹਨਾਂ ਦੇ ਘਰ ਜਿਹੜੀ CBI ਪਹੁੰਚ ਸਕਦੀ ਹੈ, ਉਹਨਾਂ ਦੇ ਗਲ ਨੂੰ ਹੱਥ ਪਾ ਸਕਦੀ ਹੈ ਕਿ ਜਿਸ ਤਰੀਕੇ ਨਾਲ ਕ੍ਰਿਸ਼ਾਨੂ ਸ਼ਾਰਦਾ 9 ਦਿਨ ਦੇ ਵਿੱਚ ਹੁਣ ਰਿਮਾਂਡ ਦੌਰਾਨ ਵੱਡੇ ਖੁਲਾਸੇ ਕਰ ਸਕਦਾ ਕਿ ਆਖਰ ਕਿੰਨੀ ਦੇਰ ਤੋਂ ਇਹ ਵਿਚੋਲਗਿਰੀ ਦਾ ਕੰਮ ਚੱਲ ਰਿਹਾ ਸੀ, ਕਿਉਂਕਿ DIG ਭੁੱਲਰ ਇੱਕ ਅਫਸਰ ਸਾਹਮਣੇ ਆਏ ਨੇ, ਉਸ ਤੋਂ ਬਾਅਦ ਕਿੰਨੇ ਹੋਰ ਅਫਸਰ ਨੇ ਜਿਹੜੇ ਇਸ ਤਰੀਕੇ ਨਾਲ ਕ੍ਰਿਸ਼ਾਨੂ ਸ਼ਾਰਦਾ ਨਾਲ ਮਿਲ ਕੇ ਇਸ ਤਰੀਕੇ ਨਾਲ ਬਲੈਕਮੇਲ ਕਰਦੇ ਸੀ, ਇਸ ਤਰੀਕੇ ਨਾਲ ਲੋਕਾਂ ਤੋਂ ਪੈਸਾ ਇਕੱਠਾ ਕਰਦੇ ਸੀ। CBI ਲਗਾਤਾਰ ਇਸ ਚੀਜ਼ ਦੀ ਪੁੱਛਗਿੱਛ ਕਰ ਰਹੀ ਹੈ, ਜਾਂਚ ਕਰ ਰਹੀ ਹੈ। ਪਰ ਹੁਣ ਕ੍ਰਿਸ਼ਾਨੂ ਸ਼ਾਰਦਾ ਨੂੰ ਲੈ ਕੇ ਵੱਡੀ ਅਪਡੇਟ ਹੈ ਕਿ 9 ਦਿਨ ਦਾ ਰਿਮਾਂਡ ਮਿਲਿਆ ਹੈ। 9 ਦਿਨ ਦੇ ਰਿਮਾਂਡ ਤੋਂ ਬਾਅਦ ਹੁਣ ਕੀ DIG ਭੁੱਲਰ ਦਾ ਰਿਮਾਂਡ ਵੀ ਲਿਆ ਜਾਵੇਗਾ? ਇਹ ਵੀ ਕਾਫੀ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਨੇ ਕਿ ਹੁਣ DIG ਭੁੱਲਰ ਤੋਂ ਪਹਿਲਾਂ ਕ੍ਰਿਸ਼ਾਨੂ ਸ਼ਾਰਦਾ ਤੋਂ ਪੁੱਛਗਿੱਛ ਹੋਏਗੀ ਕਿ ਆਖਰ DIG ਭੁੱਲਰ ਕਿੰਨੀ ਦੇਰ ਤੋਂ ਇਸ ਤਰੀਕੇ ਦੇ ਬਲੈਕਮੇਲ ਕਰ ਰਹੇ ਨੇ ਜਾਂ ਫਿਰ ਕ੍ਰਿਸ਼ਾਨੂ ਸ਼ਾਰਦਾ ਕਿਸ ਤਰੀਕੇ ਦੇ ਨਾਲ DIG ਭੁੱਲਰ ਦੇ ਨਾਲ ਕਿੰਨੀ ਦੇਰ ਤੋਂ ਜੁੜੇ ਹੋਏ ਨੇ, ਪ੍ਰਾਪਰਟੀਆਂ ਕਿੱਥੇ ਕਿੱਥੇ ਨੇ ਜਾਂ ਫਿਰ ਕਿਹੜੇ ਕਿਹੜੇ ਪਰਚਿਆਂ ਦੇ ਵਿੱਚ ਉਹਨਾਂ ਨੇ ਵਿਚੋਲਗਿਰੀ ਦਾ ਕੰਮ ਕੀਤਾ ਹੈ। ਇਹ ਪੂਰੇ ਖੁਲਾਸੇ ਹੁਣ CBI remand ਤੋਂ ਬਾਅਦ ਕਰੇਗੀ, ਜਿਸ ਤੋਂ ਬਾਅਦ ਹੋਰ ਵੀ ਅਫਸਰ CBI ਦੇ ਗ੍ਰਿਫਤ ਦੇ ਵਿੱਚ ਆ ਸਕਦੇ ਨੇ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ ਤੇ ਜੀ।